ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਕਿ ਇਰਾਨ ਦੇ ਉੱਪਰ ਇਜ਼ਰਾਈਲ ਦੇ ਵੱਲੋਂ ਵੱਡਾ ਅਟੈਕ ਕੀਤਾ ਗਿਆ ਹੈ। 200 ਦੇ ਕਰੀਬ ਲੜਾਕੂ ਜਹਾਜ਼ਾਂ ਦੇ ਨਾਲ ਪਰਮਾਣੂ ਖੇਤਰਾਂ ਅਤੇ ਹੋਰ ਜਿਹੜੇ ਕਿ ਇਲਾਕੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਵੱਡੀ ਕਾਰਵਾਈ ਦੇ ਵਿੱਚ ਇਰਾਨ ਦੇ ਕਈ ਜਿਹੜੇ ਕਿ ਉੱਚ ਫੌਜੀ ਅਧਿਕਾਰੀ ਨੇ ਅਤੇ ਦੋ ਪਰਮਾਣੂ ਸਾਇੰਟਿਸਟ ਜਾਨ ਗਵਾ ਚੁੱਕੇ ਨੇ। ਹਰ ਪਾਸੇ ਤਬਾਹੀ ਦਾ ਮੰਜ਼ਰ ਨਜ਼ਰ ਆ ਰਿਹਾ। ਉਧਰ ਇਜ਼ਰਾਈਲ ਦੇ ਵੱਲੋਂ ਕੀਤੀ ਗਈ ਇਸ ਕਾਰਵਾਈ ਦਾ ਇਰਾਨ ਦੇ ਵੱਲੋਂ ਵੀ ਮੂੰਹ ਤੋੜ ਜਵਾਬ ਦਿੰਦਿਆਂ ਹੋਇਆ ਡਰੋਨ ਜਿਹੜੇ ਕਿ ਉਹ ਦਾਗੇ ਗਏ ਨੇ। ਹਾਲਾਂਕਿ ਜਿਹੜੇ ਕਿ ਡਰੋਨ ਹੈਗੇ ਨੇ, ਉਹ ਇਜ਼ਰਾਈਲ ਤੱਕ ਨਹੀਂ ਪਹੁੰਚੇ, ਹਾਲੇ ਕਿ ਉਹ ਜਾਰਡਨ, ਜਿਹੜਾ ਕਿ ਰਸਤੇ ਦੇ ਵਿੱਚ ਇੱਕ ਕੰਟਰੀ ਪੈਂਦੀ ਹੈ, ਉਸ ਖੇਤਰ ਦੇ ਵਿੱਚ ਨੇ ਤੇ ਉੱਥੇ ਸਾਇਰਨ ਵੱਜਣ ਤੋਂ ਬਾਅਦ ਜਿਹੜੀ ਕੀ ਹੈ ਅਲਰਟ ਕਰ ਦਿੱਤਾ ਗਿਆ। ਸੋ ਤਬਾਹੀ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ, ਕਿਸ ਕਦਰ ਜਿਹੜਾ ਕੀ ਹੈਗਾ ਇਜ਼ਰਾਈਲ ਦੇ ਵੱਲੋਂ ਅੱਜ ਸਵੇਰੇ ਈਰਾਨ ਦੇ ਉੱਪਰ ਪਰਮਾਣੂ ਅਤੇ ਹੋਰ ਫੌਜੀ ਟਿਕਾਣਿਆਂ ਨੂੰ ਤਬਾਹ ਕਰਨ ਦੇ ਲਈ ਇਹ ਵੱਡੀ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਉੱਚ ਅਧਿਕਾਰੀ, ਈਰਾਨੀ ਫੌਜ ਦੇ ਉੱਚ ਜਿਹੜੇ ਕਿ ਅਫਸਰ ਨੇ ਅਤੇ ਦੋ ਹੋਰ ਜਿਹੜੇ ਕਿ ਪਰਮਾਣੂ ਵਿਗਿਆਨੀ ਨੇ, ਉਹ ਇਸ ਹਮਲੇ ਦੇ ਵਿੱਚ ਮਾਰੇ ਗਏ ਨੇ। ਕਾਬਲੇ ਜ਼ਿਕਰ ਹੈ ਕਿ ਇਹ ਹਮਲਾ ਜੋ ਹੈ ਈਰਾਨ ਦੀ ਰਾਜਧਾਨੀ ਤਹਿਰਾਨ ਦੇ ਵਿੱਚ ਕੀਤਾ ਗਿਆ, ਜਿੱਥੇ ਕਿ ਉੱਚ ਅਧਿਕਾਰੀ, ਫੌਜ ਦੇ ਜਿਹੜੇ ਕਿ ਉੱਚ ਅਧਿਕਾਰੀ ਰਹਿੰਦੇ ਨੇ ਤੇ ਹਮਲੇ ਦੇ ਵਿੱਚ ਤਿੰਨ ਇਮਾਰਤਾਂ ਪੂਰੀ ਤਰ੍ਹਾਂ ਦੇ ਨਾਲ ਤਬਾਹ ਹੋ ਚੁੱਕੀਆਂ ਨੇ। ਕੁਝ ਸੰਕੇਤਕ ਜਿਹੜੀਆਂ ਕਿ ਤਸਵੀਰਾਂ ਹੈਗੀਆਂ ਨੇ, ਦੇਖ ਸਕਦੇ ਹੋ ਕਿਸ ਕਦਰ ਜਿਹੜੀ ਕਿ ਤਬਾਹੀ ਹਰ ਪਾਸੇ ਮਚੀ ਹੋਈ ਨਜ਼ਰ ਆ ਰਹੀ ਹੈ। ਇਜ਼ਰਾਈਲ ਦੀ ਜਿਹੜੀ ਕਿ ਫੌਜ ਦੇ ਅਧਿਕਾਰੀ ਨੇ ਦਾਅਵਾ ਕੀਤਾ ਕਿ ਈਰਾਨ ਗੁਪਤ ਰੂਪ ਦੇ ਨਾਲ ਪਰਮਾਣੂ ਹਥਿਆਰ ਵਿਕਸਿਤ ਕਰ ਰਿਹਾ ਹੈ। ਉਹਨਾਂ ਦੇ ਕੋਲ ਕੁਝ ਦਿਨਾਂ ਦੇ ਵਿੱਚ 15 ਪਰਮਾਣੂ ਬੰਬ ਬਣਾਉਣ ਦੀ ਕਾਫੀ ਸਮੱਗਰੀ ਹੈ ਅਤੇ ਇਹ ਹਮਲਾ ਉਸ ਨੂੰ ਰੋਕਣ ਦੇ ਲਈ ਕੀਤਾ ਗਿਆ। ਸੋ ਵੱਡਾ ਦਾਅਵਾ ਜੋ ਇਸ ਅਟੈਕ ਨੂੰ ਲੈ ਕੇ ਇਜ਼ਰਾਈਲ ਦੇ ਫੌਜ ਦੇ ਵੱਲੋਂ ਕੀਤਾ ਗਿਆ, ਉਹ ਇੱਕ ਵਾਰ ਫਿਰ ਤੋਂ ਦੱਸਦੇ ਹਾਂ। ਉਹਨਾਂ ਦਾ ਦਾਅਵਾ ਹੈ ਕਿ ਈਰਾਨ ਗੁਪਤ ਰੂਪ ਦੇ ਨਾਲ ਪਰਮਾਣੂ ਹਥਿਆਰ ਵਿਕਸਿਤ ਕਰ ਰਿਹਾ ਤੇ ਉਸ ਦੇ ਕੋਲ ਕੁਝ ਹੀ ਦਿਨਾਂ ਦੇ ਵਿੱਚ 15 ਪਰਮਾਣੂ ਬੰਬ ਬਣਾਉਣ ਦੀ ਕਾਫੀ ਸਮੱਗਰੀ ਹੈ ਅਤੇ ਇਹ ਹਮਲਾ ਉਸ ਨੂੰ ਰੋਕਣ ਦੇ ਲਈ ਕੀਤਾ ਗਿਆ। ਹੁਣ ਅਸੀਂ ਕੁਝ ਤਸਵੀਰਾਂ ਜ਼ਰੀਏ ਦਿਖਾਵਾਂਗੇ ਕਿ ਜੋ ਇਜ਼ਰਾਈਲ ਦੇ ਵੱਲੋਂ ਇਰਾਨ ਦੇ ਉੱਪਰ ਅਟੈਕ ਕੀਤੇ ਗਏ ਨੇ, ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਹੋਏ ਨੇ। ਇਹ ਦੇਖੋ ਕਿ ਇਜ਼ਰਾਈਲ ਦੇ ਵੱਲੋਂ ਜੋ ਅਟੈਕ ਕੀਤਾ ਗਿਆ, ਉਹ ਤਬਰੀਜ਼ ਜਾਂ ਫਿਰ ਕਹਿ ਲਈਏ ਕਿ ਤਹਿਰਾਨ, ਜੋ ਕਿ ਰਾਜਧਾਨੀ ਹੈ ਈਰਾਨ ਦੀ, ਅਤੇ ਇਰਾਕ ਸਮੇਤ ਤਜ਼ਰਾਨ, ਇਸਫਾਨ ਅਤੇ ਇਰਾਕ ਦੇ ਹੋਰਨਾਂ ਖੇਤਰਾਂ ਦੇ ਵਿੱਚ, ਜਿੱਥੇ ਕਿ ਆਪਾਂ ਕਹਿ ਲਈਏ ਕਿ ਪਰਮਾਣੂ ਕੇਂਦਰ ਹੈਗੇ ਨੇ, ਖਾਸ ਕਰਕੇ ਉਹ ਇਲਾਕਿਆਂ ਨੂੰ ਟਾਰਗੇਟ ਕੀਤਾ ਗਿਆ ਹੈ। ਦੂਜੇ ਪਾਸੇ ਕਰਮਾਨਸ਼ਾਹ ਇਲਾਕਾ ਜੋ ਵੀ ਕਾਫੀ ਸੁਰਖੀਆਂ ਦੇ ਵਿੱਚ ਰਹਿੰਦਾ, ਇੱਥੇ ਮਿਲਟਰੀ ਟਿਕਾਣੇ ਜਿਹੜੇ ਕਿ ਹੋਣ ਦਾ ਦਾਅਵਾ ਕੀਤਾ ਜਾਂਦਾ, ਜਿਸ ਨੂੰ ਟਾਰਗੇਟ ਕੀਤਾ ਗਿਆ। ਹੁਣ ਤਰਤੀਬ ਵਾਈਜ਼ ਦੱਸਾਂਗੇ ਕਿ ਕਿਹੜੇ-ਕਿਹੜੇ ਇਲਾਕੇ ਜਿੱਥੇ ਕਿ ਖਾਸ ਤੌਰ ਤੇ ਇਜ਼ਰਾਈਲ ਦੇ ਵੱਲੋਂ ਈਰਾਨ ਨੂੰ ਟਾਰਗੇਟ ਕੀਤਾ ਗਿਆ, ਉਹਨਾਂ ਦੀ ਖਾਸ ਵਿਸ਼ੇਸ਼ਤਾ ਕੀ ਹੈ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਤਨਾਜ਼ ਤਨਾਜ਼ ਇਲਾਕੇ ਦੀ ਕਰੀਏ ਤਾਂ ਇਸ ਇਲਾਕੇ ਦੇ ਵਿੱਚ ਪਰਮਾਣੂ ਸਹੂਲਤ ਕੇਂਦਰ ਹੈ, ਜਿੱਥੇ ਕਿ ਜੋ ਕਿ ਤਹਿਰੀਨ ਤੋਂ ਲਗਭਗ 250 ਕਿਲੋਮੀਟਰ ਦੱਖਣ ਦੇ ਵਿੱਚ ਸਥਿਤ ਹੈ ਅਤੇ 2002 ਦੇ ਵਿੱਚ ਇਹ ਸੈਟੇਲਾਈਟ ਤਸਵੀਰਾਂ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ ਸੀ। ਸੋ ਇਸ ਇਲਾਕੇ ਦੇ ਵਿੱਚ ਜੋ ਦੱਸਿਆ ਜਾ ਰਿਹਾ ਕਿ ਪਰਮਾਣੂ ਸਹੂਲਤ ਕੇਂਦਰ ਜੋ ਹੈ ਇੱਥੇ ਚਲਾਇਆ ਜਾ ਰਿਹਾ, ਜਿਸ ਨੂੰ ਟਾਰਗੇਟ ਕੀਤਾ ਗਿਆ। ਦੂਜੇ ਪਾਸੇ ਜੇਕਰ ਆਪਾਂ ਤਹਿਰੀਨ ਦੀ ਗੱਲ ਕਰੀਏ ਤਾਂ ਤਹਿਰੀਨ ਇਰਾਕ ਦੀ ਰਾਜਧਾਨੀ ਹੈ, ਜੋ ਕਿ ਫੌਜੀ ਹਵਾਈ ਅੱਡਾ ਜਿਹੜਾ ਕਿ ਇੱਥੇ ਮੰਨਿਆ ਜਾ ਰਿਹਾ, ਜੇ ਉਸ ਨੂੰ ਟਾਰਗੇਟ ਕਰਕੇ ਇਹ ਸਿੱਧੀ ਤੌਰ ਤੇ ਇਜ਼ਰਾਈਲ ਦੇ ਵੱਲੋਂ ਇਹ ਦਿਖਾਇਆ ਗਿਆ ਕਿ ਲੀਡਰਸ਼ਿਪ ਤੇ ਹਮਲਾ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ ਅਤੇ ਇਜ਼ਰਾਈਲ ਨੇ ਇਹ ਦਿਖਾ ਦਿੱਤਾ ਕਿ ਈਰਾਨ ਦੇ ਸਭ ਤੋਂ ਸੁਰੱਖਿਅਤ ਕੇਂਦਰਾਂ ਤੱਕ ਵੀ ਉਹ ਪਹੁੰਚ ਸਕਦੇ ਹੈਗੇ ਨੇ। ਸੋ ਇੱਥੇ ਵੀ ਕਾਫੀ ਵੱਡਾ ਨੁਕਸਾਨ ਹੋਇਆ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਸੰਸਦ ਤੋਂ ਇਲਾਵਾ ਇੱਥੇ ਸਰਕਾਰ ਦੇ ਕਈ ਮਹੱਤਵਪੂਰਨ ਦਫ਼ਤਰ ਵੀ ਇਸ ਇਲਾਕੇ ਦੇ ਵਿੱਚ ਹੀ ਸਥਿਤ ਹੈਗੇ ਨੇ ਅਤੇ ਈਰਾਨ ਦੀ ਸੁਪਰੀਮ ਲੀਡਰਸ਼ਿਪ ਵੀ ਇਸ ਇਲਾਕੇ ਦੇ ਵਿੱਚ ਹੀ ਰਹਿੰਦੀ ਹੈ। ਤਹਿਰਾਨ ਇਲਾਕਾ ਜਿੱਥੇ ਕਿ ਮਹੱਤਵਪੂਰਨ ਫੌਜੀ ਹਵਾਈ ਅੱਡੇ ਨੇ ਅਤੇ ਇਸ ਤੋਂ ਇਲਾਵਾ ਇੰਟਰਨੈਸ਼ਨਲ ਏਅਰਪੋਰਟ ਵੀ ਇਸ ਇਲਾਕੇ ਦੇ ਵਿੱਚ ਨੇ, ਜਿਸ ਨੂੰ ਟਾਰਗੇਟ ਕਰਕੇ ਇਜ਼ਰਾਈਲ ਨੇ ਦਿਖਾਤਾ ਕਿ ਜਿਹੜੇ ਕਿ ਸੁਰੱਖਿਅਤ ਸਥਾਨ ਹੈਗੇ ਨੇ ਈਰਾਨ ਦੇ, ਉੱਥੇ ਤੱਕ ਵੀ ਉਹਨਾਂ ਦੀ ਫੌਜ ਪਹੁੰਚ ਸਕਦੀ ਹੈ। ਫਿਰ ਜੇਕਰ ਆਪਾਂ ਤੀਸਰੇ ਹਮਲੇ ਦੀ ਗੱਲ ਕਰੀਏ ਤਾਂ ਇਸਫਹਾਨ ਇਲਾਕਾ ਹੈਗਾ। ਇਸਫਹਾਨ ਇਲਾਕੇ ਦੇ ਵਿੱਚ ਪਰਮਾਣੂ ਟੈਕਨੋਲੋਜੀ ਕੇਂਦਰ ਜੋ ਹੈ ਇਸ ਥਾਂ ਦੇ ਉੱਪਰ ਸਥਿਤ ਹੈ, ਜਿੱਥੇ ਕਿ ਯੂਰੇਨੀਅਮ ਪਰਿਵਰਤਨ ਦੀ ਜਿਹੜੀ ਕਿ ਕੇਂਦਰ ਦੇ ਵਿੱਚ ਸਹੂਲਤ ਉਪਲਬਧ ਹੈ, ਜਿੱਥੇ ਕੱਚਾ ਯੂਰੇਨੀਅਮ ਨੂੰ ਗੈਸ ਦੇ ਵਿੱਚ ਬਦਲਿਆ ਜਾਂਦਾ ਹੈ ਅਤੇ ਇੱਥੇ ਪਰਮਾਣੂ ਸਹੂਲਤ 1999 ਦੇ ਵਿੱਚ ਸ਼ੁਰੂ ਹੋਈ ਸੀ। ਸੋ ਇਹ ਜਿਹੜਾ ਕੀ ਹੈ ਇਲਾਕਾ ਵੀ ਬੇਹੱਦ ਖਾਸ ਮੰਨਿਆ ਜਾਂਦਾ, ਜਿੱਥੇ ਕਿ ਈਰਾਨੀ ਏਅਰਬੇਸ ਹੈ, ਜਿੱਥੇ ਕਿ ਪੁਰਾਣੇ ਅਮਰੀਕੀ F-14 ਟੌਕਟੈਕ ਲੜਾਕੂ ਜਿਹੜੇ ਕਿ ਜਹਾਜ਼ ਨੇ। ਅਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਈਰਾਨ ਨੇ 1979 ਦੇ ਵਿੱਚ ਕ੍ਰਾਂਤੀ ਤੋਂ ਪਹਿਲਾਂ ਇਹਨਾਂ ਜਿਹੜੇ ਕੀ ਹੈ F-14 ਟੋਮਟੈਕ ਲੜਾਕੂ ਜਹਾਜ਼ ਅਮਰੀਕਾ ਤੋਂ ਖਰੀਦੇ ਸਨ ਅਤੇ ਏਅਰਬੇਸ ਨੂੰ ਟਾਰਗੇਟ ਕਰਕੇ ਜਿਹੜਾ ਕੀ ਹੈਗਾ ਆ ਸਿੱਧੇ ਤੌਰ ਤੇ ਕਹਿ ਲਈਏ ਕਿ ਈਰਾਨ ਨੂੰ ਸੁਰੱਖਿਆ ਜਾਂ ਸੁਰੱਖਿਆ ਦਸਤੇ ਵਜੋਂ ਜਾਂ ਫਿਰ ਕਹਿ ਲਈਏ ਕਿ ਇੱਕ ਵੱਡਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਅਰਕ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਈਰਾਨ ਦੇ ਅਰਕ ਦੇ ਵਿੱਚ ਭਾਰੀ ਪਾਣੀ ਰਿਐਕਟਰ ਇਰਾਕ ਦੇ ਕੋਲ ਜਿਹੜਾ ਕਿ ਇਸ ਥਾਂ ਦੇ ਉੱਪਰ ਹੀ ਸਥਾਪਿਤ ਕੀਤਾ ਗਿਆ, ਜਿਸ ਦੇ ਵਿੱਚ ਪਲੂਟੋਨੀਅਮ ਪੈਦਾ ਕੀਤਾ ਜਾਂਦਾ ਅਤੇ ਪਰਮਾਣੂ ਹਥਿਆਰ ਬਣਾਉਣ ਦੇ ਕਾਫੀ ਮਹੱਤਵਪੂਰਨ ਜਿਹੜੀਆਂ ਕਿ ਤਕਨੀਕਾਂ ਹੈਗੀਆਂ ਨੇ ਇਸ ਇਲਾਕੇ ਦੇ ਵਿੱਚ ਹੀ ਉਹਨਾਂ ਨੂੰ ਜਿਹੜਾ ਕੀ ਹੈ ਖੋਜਿਆ ਜਾਂਦਾ ਹੈਗਾ ਤੇ ਪਰਮਾਣੂ ਹਥਿਆਰ ਬਣਾਉਣ ਦਾ ਇਸ ਇਲਾਕੇ ਦੇ ਵਿੱਚ ਇੱਕ ਮਹੱਤਵਪੂਰਨ ਕੇਂਦਰ ਵੀ ਸਥਾਪਿਤ ਹੈ। ਹੁਣ ਆਪਾਂ ਜੇਕਰ ਗੱਲ ਤਬਰੀਜ਼ ਇਲਾਕੇ ਦੀ ਕਰੀਏ ਤਾਂ ਤਬਰੀਜ਼ ਇਲਾਕੇ ਦੇ ਵਿੱਚ ਫੌਜੀ ਅੱਡਾ ਹੈ ਤਾਂ ਇੱਕ ਹੋਰ ਵੱਡੀ ਤੇਲ ਸੋਧਕ ਕਾਰਖਾਨਾ ਸਥਾਪਿਤ ਹੋਣ ਦੀ ਜਿਹੜੀ ਕਿ ਖਬਰ ਇਸ ਵੇਲੇ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ ਤੇ ਜਿਸ ਨੂੰ ਟਾਰਗੇਟ ਕੀਤਾ ਗਿਆ। ਕਾਬਲੇ ਜ਼ਿਕਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਇਹ ਜਿਹੜੇ ਕਿ ਹਮਲੇ ਹੋ ਰਹੇ ਨੇ, ਉਸ ਤੋਂ ਬਾਅਦ ਹੁਣ ਸੁਰੱਖਿਆ ਨੂੰ ਲੈ ਕੇ ਵੱਡੀ ਜਿਹੜੀ ਕਿ ਚਿੰਤਾ ਛਿੜ ਚੁੱਕੀ ਹੈਗੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਰਮਨਾਮ ਸ਼ਾਹ ਇਲਾਕਾ, ਜਿੱਥੇ ਕੀ ਹੈ ਕਰਮਨ ਸ਼ਾਹ ਇਲਾਕੇ ਦੇ ਵਿੱਚ ਬਹੁਤ ਜਿਹੜੇ ਕੀ ਹੈ ਉੱਥੇ ਉਦਯੋਗਿਕ ਕੰਪਲੈਕਸ ਹੈਗੇ ਨੇ, ਮਿਜ਼ਾਈਲਾਂ ਦੇ ਅੱਡੇ ਹੈਗੇ ਨੇ, ਜਿਸ ਨੂੰ ਇਜ਼ਰਾਈਲ ਦੇ ਵੱਲੋਂ ਟਾਰਗੇਟ ਕੀਤਾ ਗਿਆ। ਸੋ ਇੱਕ ਨਕਸ਼ੇ ਦੇ ਜ਼ਰੀਏ ਦੇਖ ਸਕਦੇ ਹੋ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਖਾਸ ਤੌਰ ਤੇ ਹਮਲੇ ਹੋਏ ਨੇ, ਉਹਨਾਂ ਦੀ ਆਪਾਂ ਕੀ ਮਹੱਤਤਾ ਹੈਗੀ ਹੈ, ਉਸ ਸੰਬੰਧੀ ਡਿਟੇਲ ਜ਼ਰੂਰ ਸਾਂਝੀ ਕਰਾਂਗੇ। ਇੱਕ ਪਾਸੇ ਸਾਈਡ ਦੇ ਉੱਪਰ ਜੋ ਤਸਵੀਰਾਂ ਲੱਗੀਆਂ ਹੋਈਆਂ ਨੇ, ਉਸ ਦੇ ਵਿੱਚ ਦੇਖ ਸਕਦੇ ਹੋ ਕਿ ਫੌਜ ਦੇ ਉੱਚ ਅਧਿਕਾਰੀ ਹੈਗੇ ਨੇ, ਈਰਾਨੀ ਫੌਜ ਦੇ ਉੱਚ ਅਧਿਕਾਰੀ ਨੇ, ਤੇ ਨਿਚਲੇ ਪਾਸੇ ਜਿਹੜੇ ਕਿ ਸੈਂਟਰ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਇਹ ਪਰਮਾਣੂ ਸਾਇੰਟਿਸਟ ਹੈਗੇ ਨੇ ਜਿਹੜੇ ਕਿ ਇਸ ਹਮਲੇ ਦੇ ਵਿੱਚ ਮਾਰੇ ਗਏ ਨੇ। ਜਿਵੇਂ ਹੀ ਇਜ਼ਰਾਈਲ ਦੇ ਵੱਲੋਂ ਇਹ ਅਟੈਕ ਕੀਤਾ ਜਾਂਦਾ ਤਾਂ ਈਰਾਨ ਦੇ ਵੱਲੋਂ ਵੀ ਇਸ ਦੇ ਉੱਪਰ ਜਵਾਬੀ ਕਾਰਵਾਈ ਕਰਦਿਆਂ ਹੋਇਆਂ 100 ਤੋਂ ਵੱਧ ਡਰੋਨ ਸੁੱਟੇ ਗਏ ਨੇ। ਹਾਲਾਂਕਿ 1-2 ਘੰਟਿਆਂ ਦੇ ਵਿੱਚ ਇਹ ਇਜ਼ਰਾਈਲ ਤੱਕ ਪਹੁੰਚਣ ਦੀ ਜਿਹੜੀ ਖਬਰਾਂ ਆ ਰਹੀਆਂ ਨੇ, ਪਰ ਇਹ ਡਰੋਨ ਹਲੇ ਜੋ ਦੱਸਿਆ ਜਾ ਰਿਹਾ ਕਿ ਈਰਾਨ ਅਤੇ ਜਾਰਡਨ ਦੇ ਹਵਾਈ ਖੇਤਰ ਦੇ ਵਿੱਚ ਹੈਗੇ ਨੇ। ਜਾਰਡਨ ਦੀ ਰਾਜਧਾਨੀ ਅਮਾਨ ਦੇ ਵਿੱਚ ਜੋ ਹੈ ਜਿਵੇਂ ਹੀ ਇਹ ਕਹਿ ਸਕਦੇ ਹਾਂ ਕਿ 100 ਤੋਂ ਵੱਧ ਡਰੋਨ ਦੇਖੇ ਜਾਂਦੀਆਂ ਗਤੀਵਿਧੀਆਂ ਹੁੰਦੀਆਂ ਨੇ ਤਾਂ ਫਿਰ ਅਚਾਨਕ ਜਾਰਡਨ ਦੇ ਹਵਾਈ ਖੇਤਰ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਜਾਂਦੇ ਨੇ। ਇਸ ਦੇ ਵਿੱਚ ਇਹ ਚੇਤਾਵਨੀ ਦਿੱਤੀ ਗਈ ਹੈ ਤੇ ਕਿਹਾ ਗਿਆ ਕਿ IDF ਦੀ ਚੇਤਾਵਨੀ ਦੇ ਮੁਤਾਬਕ ਈਰਾਨ ਜਲਦ ਹੀ ਇੱਕ ਵੱਡਾ ਮਿਜ਼ਾਈਲ ਅਟੈਕ ਕਰ ਸਕਦਾ ਹੈ। ਇਸ ਤੋਂ ਪਹਿਲਾਂ ਜਦੋਂ ਇਜ਼ਰਾਈਲ ਨੇ 200 ਲੜਾਕੂ ਜਹਾਜ਼ਾਂ ਦੇ ਨਾਲ ਈਰਾਨ ਦੇ ਉੱਪਰ ਹਮਲਾ ਕੀਤਾ ਸੀ ਤਾਂ ਉਸ ਸਮੇਂ ਵੱਡੇ ਪੱਧਰ ਦੇ ਉੱਪਰ ਤਬਾਹੀ ਹੋਈ ਸੀ। ਇਜ਼ਰਾਈਲੀ ਫੌਜ ਦੇ ਵੱਲੋਂ ਤਹਿਰਾਨ ਇਲਾਕੇ ਦੇ ਆਲੇ ਦੁਆਲੇ ਘੱਟ ਤੋਂ ਘੱਟ 6 ਜਿਹੜੇ ਕਿ ਫੌਜੀ ਟਿਕਾਣੇ ਨਸ਼ਟ ਕੀਤੇ ਗਏ ਸਨ ਅਤੇ 6 ਥਾਵਾਂ ਦੇ ਵਿੱਚੋਂ 4 ਪਰਮਾਣੂ ਟਿਕਾਣੇ ਦੱਸੇ ਜਾ ਰਹੇ ਨੇ। ਇਜ਼ਰਾਈਲੀ ਵਿਦੇਸ਼ ਮੰਤਰੀ ਦਾ ਕਹਿਣਾ ਹੈ ਕਿ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਨੇ। ਇਜ਼ਰਾਈਲ ਦੇ ਵਿਦੇਸ਼ ਮੰਤਰੀ ਦੇ ਵੱਲੋਂ ਜੋ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ ਕਿ ਈਰਾਨ ਦੇ ਪਰਮਾਣੂ ਅਤੇ ਹੋਰ ਫੌਜੀ ਸਥਾਪਨਾਵਾਂ ਕੇਂਦਰਾਂ ਦੇ ਉੱਪਰ ਹਮਲਾ ਕਰਨਾ ਉਹਨਾਂ ਦੀ ਮਜਬੂਰੀ ਸੀ ਅਤੇ ਜਰਮਨ ਵਿਦੇਸ਼ ਮੰਤਰੀ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਉਹਨਾਂ ਕਿਹਾ ਕਿ ਇਹ ਫੈਸਲਾ ਉਦੋਂ ਲਿਆ ਗਿਆ ਜਦੋਂ ਹੋਰ ਸਾਰੇ ਵਿਕਲਪ ਬੰਦ ਹੋ ਗਏ ਸੀ। ਸਰ ਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਈਰਾਨ ਦੇ ਵਿੱਚ ਕਿਸੇ ਵੀ ਹਾਲਾਤ ਦੇ ਵਿੱਚ ਜੋ ਇਹ ਗਤੀਵਿਧੀਆਂ ਨੂੰ ਨਹੀਂ ਰੁਕਣ ਵਾਲੀਆਂ ਤੇ ਇਸ ਨੂੰ ਰੋਕਣਾ ਬੇਹੱਦ ਜ਼ਰੂਰੀ ਸੀ। ਜਿਸ ਤਰ੍ਹਾਂ ਦੇ ਨਾਲ ਹੁਣ ਕਾਫੀ ਜੋ ਮੀਡੀਆ ਦੀਆਂ ਸੁਰਖੀਆਂ ਬਣੀਆਂ ਹੋਇਆ ਸੀ ਕਿ ਈਰਾਨ ਜੋ ਹੈ ਉਹ ਪਰਮਾਣੂ ਬੰਬ ਬਣਾਉਣ ਦੀ ਜਿਹੜੀ ਕੀ ਹੈ ਉਹ ਤਿਆਰੀ ਕਰ ਰਿਹਾ, ਜਿਸ ਤੋਂ ਬਾਅਦ ਇਜ਼ਰਾਈਲ ਦੇ ਵੱਲੋਂ ਇਸ ਦੇ ਵਿੱਚ ਵਿਘਨ ਪਾਉਂਦਿਆਂ ਹੋਇਆਂ ਇਸ ਕਾਰਵਾਈ ਨੂੰ ਰੋਕਣ ਦੇ ਲਈ ਦੱਸਿਆ ਜਾ ਰਿਹਾ ਕਿ ਇਹ ਵੱਡਾ ਜਿਹੜਾ ਕੀ ਹੈ ਅਟੈਕ ਕੀਤਾ ਗਿਆ। 200 ਦੇ ਕਰੀਬ ਜਿਹੜੇ ਕਿ ਦੱਸੇ ਜਾਂਦੇ ਨੇ ਲੜਾਕੂ ਜਹਾਜ਼ਾਂ ਦੇ ਨਾਲ ਈਰਾਨ ਦੇ ਉੱਪਰ ਹਮਲਾ ਹੋਇਆ, ਜਿਸ ਤੋਂ ਬਾਅਦ ਜੋ ਇਹ ਵੱਡੀਆਂ ਵੱਡੀਆਂ ਇਮਾਰਤਾਂ ਸਨ, ਕਿਵੇਂ ਤਹਿਸ ਨਹਿਸ ਹੋ ਚੁੱਕੀਆਂ ਨੇ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੈਗੇ ਹੋ ਕਿੰਨੇ ਵੱਡੇ ਪੱਧਰ ਦੇ ਉੱਪਰ ਤਬਾਹੀ ਹੋਈ ਹੈਗੀ ਹੈ। ਤੇ ਨਾਲ ਹੀ ਜਿਹੜੇ ਕਿ ਹੁਣ ਸੁਰੱਖਿਆ ਦਸਤੇ ਹੈਗੇ ਨੇ, ਉਹਨਾਂ ਦੇ ਵੱਲੋਂ ਵੀ ਬਚਾਅ ਕਾਰਜ ਲਗਾਤਾਰ ਕੀਤੇ ਜਾ ਰਹੇ ਨੇ। ਜਿਹੜੇ ਕਿ ਲੋਕ ਇਸ ਹਮਲੇ ਦਾ ਸ਼ਿਕਾਰ ਹੋਏ ਨੇ ਜਾਂ ਇਸ ਹਮਲੇ ਦੇ ਵਿੱਚ ਮਲਬੇ ਹੇਠਾਂ ਦਬ ਚੁੱਕੇ ਹੈਗੇ ਨੇ, ਇਮਾਰਤਾਂ ਜੋ ਢਹਿ ਢੇਰੀ ਹੋਈਆਂ ਨੇ, ਉਹਨਾਂ ਨੂੰ ਬਾਹਰ ਕੱਢਣ ਲਈ ਲਗਾਤਾਰ ਜਿਹੜਾ ਕੀ ਹੈ ਆਪਰੇਸ਼ਨਸ ਚਲਾਏ ਜਾ ਰਹੇ ਨੇ। ਪਰ ਦੂਜੇ ਪਾਸੇ ਈਰਾਨ ਦਾ ਕਹਿਣਾ ਹੈ ਕਿ ਜੋ ਇਹ ਕਾਰਵਾਈ ਕੀਤੀ ਗਈ ਹੈ ਇਜ਼ਰਾਈਲ ਦੇ ਵੱਲੋਂ, ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ।